ਭਾਜੀ, ਇਹ ਮੇਰੀ ਚੱਕੀ ਦੇ ਲਾਗੋਂ ਕੀ ਨਾ ਇੱਕ ਲੇਡੀਜ਼ ਲੰਘ ਰਹੀ ਸੀਗਾ, ਉਹ ਫੋਨ ਕਰਦੇ ਪਏ ਸੀ, ਇਹ ਪਿੱਛੋਂ ਆਏ ਨੇ, ਇਹ ਪਿੱਛੋਂ ਹੀ ਮਗਰ ਲੱਗੇ ਹੋਏ ਸੀਗਾ ਤੇ ਇਹਨਾਂ ਨੇ ਹੱਥ ਮਾਰਿਆ ਤੇ ਮੋਬਾਈਲ ਖੋਹ ਕੇ ਤੇ ਮੁੰਡੇ ਨੇ ਬਾਹਾਂ ਖੜੀਆਂ ਕੀਤੀਆਂ ਤੇ ਮੇਰੇ ਨਾਲ ਲੱਕੀ ਸਵੀਟ ਵਾਲਾ ਵਾ, ਇਹ ਮਗਰ ਦੌੜੇ, ਅਸੀਂ ਮੋਟਰਸਾਈਕਲ ਲੈ ਕੇ ਇਹਨਾਂ ਨੂੰ ਅਸੀਂ ਫੜ ਲਿਆ, ਉੱਥੋਂ ਮੁੜ ਗਏ। ਮੁੜ ਕੇ ਅਸੀਂ ਇਹ ਸ਼ਿਵਾਲਾ ਮੰਦਿਰ ਲਾਗੇ ਆ ਗਏ ਤੇ ਇਹਨਾਂ ਨੂੰ ਘੇਰ ਲਿਆ ਵਾ। ਘੇਰ ਕੇ ਤੇ ਇਹਨਾਂ ਦਾ ਚੰਗਾ ਛਿੱਤਰ ਪਤਾਂਗ ਕੀਤਾ ਵਾ। ਮੌਕੇ ਦੇ ਉੱਤੇ ਬਾਗੇ ਵੀ ਮੋਬਾਈਲ ਉਹਨੇ ਚੋਰੀ ਕੀਤਾ ਤੇ ਮੋਬਾਈਲ ਵੀ ਸਾਨੂੰ ਬਰਾਮਦ ਹੋ ਗਿਆ ਵਾ। ਇਹਨਾਂ ਨੇ ਇਹ ਆਪ ਹੀ ਡਿੱਗੇ ਨੇ, ਇਹਨਾਂ ਦੇ ਗੋਡੇ ਗਾਡੇ ਭੱਜੇ ਦੇ ਨੇ ਚੰਗੀ ਤਰ੍ਹਾਂ। ਤੇ ਮੈਂ ਕਹਿੰਦਾ ਵਾ ਵੀ ਇਹ ਪਿੰਡ ਬਰਿਆਰ ਦੱਸਦੇ ਨੇ ਆਪਣਾ, ਤੇ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇਸ ਬਹਿਰਾਮਪੁਰ ਰੋਡ ਦੇ ਉੱਤੇ ਅੱਠ-ਨੌ ਚੋਰੀਆਂ ਜਿਹੜੀਆਂ ਹੋਈਆਂ ਨੇ, ਦੋ ਤਿੰਨ ਚੈਨੀਆਂ ਲੱਥੀਆਂ, ਦੋ ਮੁੰਦਰੀਆਂ, ਮੋਬਾਈਲ, ਪਤਾ ਨਹੀਂ ਕਿੰਨੇ ਚੋਰੀ ਹੋਏ। ਤੇ ਅੱਜ ਇਹ ਪਹਿਲੀ ਵਾਰੀ ਇਹ ਬੰਦੇ ਜਿਹੜੇ ਆ ਨਾ ਮੋਟਰਸਾਈਕਲ ਤੇ ਸਮੇਤ ਫੜੇ ਨੇ। ਇਹ ਬਰਿਆਰ ਪਿੰਡ ਆਪਣਾ ਦੱਸਦੇ ਪਏ ਨੇ ਦੋਨੇ ਜਣੇ, ਨਾਂ ਦਾ ਨਹੀਂ ਪਤਾ ਇਹਨਾਂ ਦਾ। ਤੇ ਸੋਹਲ ਸਾਹਿਬ ਆਏ ਆਪੇ, ਕਿਹਨੇ ਕਹਿੰਦੇ ਨੇ ਇਹਨਾਂ ਦਾ ਛਿੱਤਰ ਪਤਾਂਗ ਜਿਹੜਾ ਨਾ ਮਾਰਕੀਟ ਵਾਲਿਆਂ ਨੇ ਤਸੱਲੀ ਨਾਲ ਕੀਤਾ ਵਾ। ਇਹ ਮੁੜ ਕੇ ਦੌੜਨ ਲੱਗੇ ਸੀ, ਉਹਨਾਂ ਦਾ ਮੋਟਰਸਾਈਕਲ ਸਲਿੱਪ ਕਰ ਗਿਆ, ਉਹ ਗੋਡੇ ਗਾਡੇ ਭੱਜੇ ਨੇ ਚੰਗੀ ਤਰ੍ਹਾਂ।
ਮਮਤਾ। ਮੈਂ ਆਇਆ ਕਰਦੀ ਸੀ ਤੇ ਉਹਨਾਂ ਨੇ ਫੋਨ ਖੋਹ ਲਿਆ ਮੇਰੇ ਕੋਲ। ਮੈਂ ਗੱਲ ਕਰੇ ਕਰਦੀ, ਫੋਨ ਆਇਆ, ਮੈਂ ਫੋਨ ਚੁੱਕਿਆ ਤੇ ਮੈਂ ਗੱਲ ਕੀਤੀ ਉਹਦੇ ਨਾਲ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਬਾਅਦ ਚ ਕਰਨੀ ਆ ਫੋਨ, ਮੈਂ ਘਰ ਜਾ ਕੇ ਕਰਨੀ ਆ ਫੋਨ, ਮੈਂ ਬਾਹਰ ਆ। ਬਸ ਇੰਨੀ ਕੁ ਗੱਲ ਕਹੀ ਤੇ ਉਹਨਾਂ ਨੇ ਫੋਨ ਖੋਹ ਲਿਆ ਆ ਕੇ, ਪਿੱਛੋਂ ਆ ਕੇ ਮੇਰੇ ਕੋਲ ਦੋ ਜਣੇ। ਮੈਂ ਬਾਜ਼ਾਰ ਸਾਈਡ ਤੋਂ ਆਇਆ ਕਰਦੀ ਘਰ ਜੀ, ਇਹ ਮੇਰੇ ਪਿੱਛੋਂ ਆਏ ਆ। ਅੱਗੇ ਭਈਆ ਸੀ, ਭਈਏ ਦੀ ਦੁਕਾਨ ਸੀ, ਉਹਨਾਂ ਨੇ ਕਿਹਾ ਕੀ ਹੋਇਆ? ਮੈਂ ਕਿਹਾ ਫੋਨ ਖੋਹ ਲਿਆ ਇਹਨਾਂ ਨੇ ਮੇਰਾ। ਮੈਂ ਹਲਵਾਈ ਜਿਹੜੇ ਆ, ਹਲਵਾਈ ਭਈਆ ਜਿਹੜੇ ਆ, ਲੱਕੀ ਭਈਆ ਅੱਗੇ ਉਹਨਾਂ ਨੇ ਫੜਿਆ ਉਹਨਾਂ ਨੂੰ।
ਉਹ ਗਿਆ ਸੀਗਾ ਵੀ ਇਹ ਬਹਿਰਾਮਪੁਰ ਦੇ ਬਾਬਾ ਚੱਕੀ ਵਾਲਾ, ਉੱਥੇ ਚੋਰ ਫੜੇ ਆ ਇਹਨਾਂ ਨੇ। ਅਸੀਂ ਮੌਕੇ ਤੇ ਪਹੁੰਚੇ ਆ, ਆ ਕੇ ਵੇਖਿਆ ਵੀ ਦੋ ਬੰਦੇ ਬਿਠਾਏ ਇਹਨਾਂ ਨੇ। ਅਸੀਂ ਥਾਣੇ ਫੋਨ ਕੀਤਾ ਵਾ, ਗੱਡੀ ਆਈ ਐਸਐਚਓ ਸਾਹਿਬ ਦੀ, ਉਹ ਲੈ ਗਏ ਨੇ। ਜੋ ਅਗਲੀ ਕਾਰਵਾਈ ਉਹ ਥਾਣੇ ਕਰਨਗੇ ਜਾ ਕੇ।